ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈਗਾ ਜਿਹੜਾ ਹੁਣ ਉਹ ਵੱਜ ਗਏ ਨੇ ਸਾਢੇ ਪੰਜ ਸਵੇਰ ਦੇ। ਜਦੋਂ ਉੱਠੇ ਮੀਂਹ ਪਈ ਜਾਵੇ, ਠੰਡਾ ਠੰਡਾ ਮੌਸਮ ਹੋਇਆ ਪਿਆ ਹੁਣ ਤਾਂ ਐਂ ਲੱਗਦਾ ਗਰਮੀ ਅੱਜ ਹੈ ਹੀ ਨਹੀਂ। ਜਦੋਂ ਉੱਠੇ ਮੀਂਹ ਪੈਂਦਾ ਸੀਗਾ, ਕਾਫੀ ਪੈਂਦਾ ਸੀਗਾ ਹਨਾ, ਸੜਾਕਾ ਪੰਤਾਲੇ ਚੱਲ ਪਏ। ਅੱਜ ਹੈਗੀ ਹੈ ਜੀ ਤਰੀਕ ਤੀਹ, ਤੀਹ ਮਈ, ਅੱਜ ਦਿਨ ਹੈਗਾ ਸ਼ੁੱਕਰਵਾਰ, ਤੀਹ ਮਈ ਦਾ ਦਿਨ ਹੈਗਾ, ਦਿਨ ਸ਼ੁੱਕਰਵਾਰ ਅੱਜ। ਇਹ ਇਕੱਤੀ ਮਈ ਨੂੰ ਵੀਡੀਓ ਆਊ। ਇੱਕ ਦਿਨ ਆਪਾਂ ਭੈਣਾਂ ਪੁੱਛਦੀਆਂ ਹੁੰਦੀਆਂ ਨੇ, ਤੁਸੀਂ ਵੀਡੀਓ ਵੀ ਦਿਨ ਦੱਸਿਆ ਕਰੋ। ਜਿਵੇਂ ਜਿਹੜੀ ਤੀਹ ਤਰੀਕ ਨੂੰ ਵੀਡੀਓ ਬਣਾਉਣੇ ਆਂਗੇ ਹਨਾ, ਉਹ ਇਕੱਤੀ ਨੂੰ ਆਉਂਦੀ ਹੈ, ਜਿਹੜੀ ਇਕੱਤੀ ਨੂੰ ਬਣਾਉਣਾ ਇੱਕ ਨੂੰ ਆਊਗੀ। ਤੇ ਕਦੇ ਕਦੇ ਨਹੀਂ ਬਣਦੀ, ਫਿਰ ਉਹਦੀ ਉਹਦੀ ਬਣਾ ਕੇ ਉਹਦੀ ਪਾ ਦਿੰਦੇ ਆ ਹਨਾ, ਜਦੋਂ ਨਹੀਂ ਬਣਦੀ ਹੈਗੀ, ਕਿਉਂਕਿ ਇੱਕ ਗਰਮੀ ਬਾਹਲੀ ਹੋ ਗਈ ਹਨਾ, ਇੱਕ ਬਸ ਗਰਮੀ 'ਚ ਜਵਾਕਾਂ ਨੂੰ ਵੀ ਮਗਰ ਮਗਰ ਫਿਰਨਾ ਔਖਾ ਗਾ। ਇੱਥੇ ਵੀ ਜਿਹੜਾ ਆਪਣਾ ਵੀਡੀਓ ਬਣਾਉਣੇ ਗੱਜੀ ਜਾਂਦਾ ਰੱਬ ਸੁਣ ਸੁਣਦਾ ਹੋਊ। ਜਿਹੜੀ ਆਪਾਂ ਵੀਡੀਓ ਬਣਾਉਣੇ ਤੇ ਬਹੁਤ ਮਿਹਨਤ ਆਉਂਦੀ ਹੈਗੀ, ਤੇ ਪਰ ਹੈਗਾ ਸਾਰਾ ਕੁਛ ਉਹ ਮਿਹਨਤਾਂ ਕਰਕੇ ਹੈ ਜੀ। ਜੇ ਆਪਾਂ ਜਿਹੋ ਜਿਹੀ ਆਪਾਂ ਮਿਹਨਤ ਕਰਦੇ ਹਾਂ, ਉਹੋ ਜਿਹਾ ਆਪਾਂ ਨੂੰ ਫਲ ਮਿਲਦਾ ਹੀ ਮਿਲਦਾ। ਵਾਹਿਗੁਰੂ ਮੈਂ ਤਾਂ ਕਹਿੰਦੀ ਸਭ ਨੂੰ ਫਲ ਲਾਵੇ ਹਨਾ, ਸਭ ਦੀਆਂ ਮਿਹਨਤਾਂ ਨੂੰ, ਚਾਹੇ ਕੋਈ ਕਾਰੋਬਾਰ ਨਵਾਂ ਤੋਰ ਰਿਹਾ, ਚਾਹੇ ਪਹਿਲਾਂ ਦਾ ਹਨਾ। ਖਾਸ ਕਰਕੇ ਨਵਿਆਂ ਨੂੰ ਤਾਂ ਜ਼ਰੂਰੀ ਹੈ, ਕਿਉਂਕਿ ਉਹਨਾਂ ਦਾ ਹੌਸਲਾ ਨਹੀਂ ਟੁੱਟਦਾ ਹੁੰਦਾ ਹਨਾ, ਜਦੋਂ ਕੰਮ ਵਧੀਆ ਬਣ ਜੇ। ਲੋ ਜੀ, ਆਪਾਂ ਨੇ ਸਾਢੇ ਪੰਜ ਵਜੇ ਨੂੰ ਬਹੁਤ ਸਾਰੇ ਕੰਮ ਕਰ ਲਏ ਨੇ ਹਜੇ, ਪਰ ਮੇਰਾ ਗੋਹਾ, ਸਾਡਾ ਗੋਹਾ ਸਿੱਟਣ ਵਾਲਾ ਪਿਆ ਗਾ, ਕਿਉਂਕਿ ਕਣੀਆਂ ਸੀ ਹੁਣ ਘਟ ਗਈਆਂ ਕਣੀਆਂ। ਤੇ ਨਾ ਮੈਂ ਧਾਰ ਚੋ ਕੇ ਦੇਖਦੀ ਹਾਂ ਉਹਦੀ, ਜੇ ਮਿਲੂਗੀ। ਆਪਣੇ ਤਾਂ ਦੁੱਧ ਮੁੱਕਦਾ ਜਾਂਦਾ, ਕੀ ਕਰੀਏ। ਇੱਕ ਹੁਣ ਲੇਬਰ ਦਾ ਕੰਮ ਰਹੂਗਾ। ਹੁਣ ਤਾਂ ਮਹੀਨਾ ਰਹਿ ਗਿਆ ਮੱਝ ਦਾ, ਹਾਂ ਮੱਝ ਦਾ ਇੱਕ ਮਹੀਨਾ ਸੱਤ ਦਿਨ ਰਹਿ ਗਏ, ਅੱਠ ਦਿਨ ਤੇ ਸੱਤ ਅੱਠ ਦਿਨ ਰਹਿ ਗਏ ਇੱਕ ਮਹੀਨੇ ਤੋਂ ਉੱਪਰ। ਤੇ ਹੁਣ ਦੇਖਦੀ ਹਾਂ ਜੇ ਮੱਝ ਮਿਲੂਗੀ। ਹੁਣ ਤਾਂ ਮੈਂ ਦੋ ਵਾਰੀ ਇਹਨੂੰ ਦਾਣਾ ਦੂਣਾ ਪਾ ਦਿੱਤਾ ਜਦੋਂ ਮੈਂ ਉੱਠੀ ਸੀ ਹਨਾ, ਵੀ ਚਾਰ ਰੱਜ ਕੇ ਜੇ ਮਿਲ ਪਾਉਂਦਾ ਪਸ਼ੂ। ਅੱਜ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਹੋਣਗੇ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਮਨਾਏ ਜਾਣਗੇ। ਬਹੁਤ ਸਾਰੇ ਪਿੰਡਾਂ 'ਚ ਭੋਗ ਪੈ ਗਏ ਹੋਣਗੇ, ਸਾਡੇ ਅੱਜ ਪ੍ਰਕਾਸ਼ ਹੋਣਗੇ, ਕੱਲ੍ਹ ਨੂੰ ਮੱਧ ਤੇ ਪਰਸੋਂ ਨੂੰ ਭੋਗ ਪਾਏ ਜਾਣਗੇ। ਠੀਕ ਹੈ ਜੀ, ਅੱਜ ਪ੍ਰਕਾਸ਼ ਹੋਣਗੇ। ਤੇ ਧੰਨ ਨੇ ਸਤਿਗੁਰ ਸੱਚੇ ਪਾਤਸ਼ਾਹ ਨੇ ਤੱਤੀਆਂ ਤਵੀਆਂ ਤੇ ਬੈਠੇ, ਸਿਰ 'ਚ ਤੱਤੀ ਰੇਤ ਪਵਾਈ। ਤੇ ਪਰ ਉਹ ਆਪਣੀ ਖਾਤਰ ਸੀ ਸਾਰਾ ਕੁਝ ਜੀ। ਤੇ ਆਪਾਂ ਬਸ ਧੰਦਾਲਾ 'ਚ ਫਸੇ ਹੋਏ ਆ, ਪਾਠ ਨਹੀਂ ਕਰਦੇ। ਤੇ ਆਪਾਂ ਆਏ ਤਾਂ ਨਾਮ ਜਪਣ ਸੀ, ਆਪਾਂ ਮਾਇਆ ਦੇ ਮੋਹ 'ਚ ਫਸ ਗਏ ਆਂਗੇ, ਹਨਾ। ਚਲੋ ਫਿਰ ਕਹਿੰਦੇ ਆਹ ਕੰਮ ਕਰਕੇ ਪਾਠ ਕਰਾਂਗੇ। ਕੰਮ ਲਈ ਤਾਂ ਆਪਾਂ ਸਮਾਂ ਕੱਢ ਲੈਣੇ ਆ, ਵਾਹਿਗੁਰੂ ਦੇ ਨਾਮ ਲਈ ਨਹੀਂ ਆਪਾਂ ਤੋਂ ਸਮਾਂ ਨਿਕਲਦਾ। ਜਿੰਨਾ ਵੀ ਸਮਾਂ ਹੈਗਾ, ਪੰਜ ਮਿੰਟ, ਦਸ ਮਿੰਟ, ਉਹ ਸਾਡੀ ਮਾਤਾ ਪਾਠ ਕਰੀ ਜਾਂਦੀ ਹੈ, ਉਹ ਦਰਵਾਜ਼ੇ 'ਚ ਬੈਠੀ ਹੈਗੀ। ਜੇ ਤਾਂ ਆਪਾਂ ਹਨਾ ਐਂ ਜੇ ਕਰ ਲਈਏ ਵੀ ਪਾਠ ਰੱਖ ਲਈਏ ਵੀ ਚਾਲੀ ਦਿਨਾਂ ਦਾ ਜਾਂ ਗਿਆਰਾਂ ਦਿਨਾਂ ਦਾ ਹਨਾ, ਫਿਰ ਆਪਾਂ ਨੂੰ ਐਂ ਹੋ ਜਾਂਦਾ ਬੰਨਵਾਂ ਜਿਹਾ ਕੰਮ ਹੋ ਜਾਂਦਾ ਹਨਾ, ਵੀ ਆਪਣਾ ਪਾਠ ਰੱਖਿਆ ਹੋਇਆ ਤੇ ਫਿਰ ਆਪਾਂ ਕਰ ਵਧੀਆ ਹੋ ਜਾਣਾ। ਨਹੀਂ ਤਾਂ ਬਸ ਐਂ ਹੁੰਦਾ ਬਿੰਦੂ ਨੂੰ ਕਰਾਂਗੇ, ਹੁਣ ਪਏ ਜਾਣੇ ਆ। ਜਦੋਂ ਆਪਣਾ ਬਾਨਵਾਂ ਪਾਠ ਹੁੰਦਾ, ਫਿਰ ਆਪਾਂ ਜਰ ਕੇ ਦਿਨ ਕੰਮ ਕਰਕੇ ਹਨਾ ਪਾਠ ਤੇ ਬਹਿ ਜਾਣੇ ਆ, ਕਿਉਂਕਿ ਵੀ ਪਾਠ ਰੱਖਿਆ ਹੋਇਆ ਗਾ। ਤੇ ਮੈਂ ਕਹਿੰਦੀ ਤੂੰ ਪਾਠ ਰੱਖ ਕੇ ਹੀ ਫਾਇਦਾ ਹੈਗਾ, ਫੇਰ ਹੀ ਰੱਬ ਦਾ ਨਾਂ ਲਿੱਤਾ ਜਾਂਦਾ ਗਾ। ਉਹ ਤਾਂ ਆਪਣੇ ਘਰ ਦੇ ਰੰਧਾਲ ਨੇ ਜਿਹੜੇ, ਉਹ ਨਹੀਂ ਠੀਕ ਆਉਂਦੇ। ਚਲੋ ਜੀ, ਆਪਾਂ ਫਿਰ ਮਿਲਦੇ ਆਂਗੇ। ਮੇਰੀ ਚਾਹ ਪਾਈ ਹੋਈ ਆ, ਠੰਡੀ ਹੋ ਜੂਗੀ, ਫਿਰ ਮਿਲਦੇ ਆ। ਵੇਲ ਦਾ ਕੀ ਕਰਾਂਗੇ ਫਿਰ ਹੁਣ? ਇਹਦਾ ਵੀ ਇੰਤਜ਼ਾਮ ਥੱਲੇ ਆ ਕਰ ਦੇ ਰੱਖੀ। ਆ ਰੱਸੀ ਆ ਇਹਦੇ ਪਾ ਕੇ, ਇਹਦੇ ਰੱਸੀ ਰੱਸੀ ਨਾਲ ਆ ਬੰਨ ਦੇ ਇਧਰੋਂ। ਚਲੋ ਵੇਲਾਂ ਤਾਂ ਆਹ ਚੜਾਈਆਂ ਨੇ, ਮੈਂ ਤਾਂ ਚੜਾ ਹੁਣ ਹੋਇਆ ਨਾਲੇ ਨਾ ਲਾਇਆ। ਹੁਣ ਘਰੇ ਸੀ ਸਵੇਰੇ ਸਵੇਰੇ। ਸੁਖਮਾ ਲਾ ਰਹੀ ਆ ਪੋਚੇ। ਹੁਣ ਤੂੰ ਆਪਦਾ ਕੰਮ ਕਰਕੇ ਤਿਆਰ ਹੋ ਜਾ। ਲੋ ਜੀ ਨੇ ਆਪਾਂ ਫਲੀਆਂ ਤੋੜ ਲੈਣੇ, ਠੰਡ ਆ ਹੁਣ ਸੁਬਾ ਸੁਬਾ ਹਨਾ। ਨੇ ਗਵਾਰੇ ਫਲੀ ਲੱਗੀ ਪਈ ਐ, ਨੇ ਚੌਲੇ ਫਲੀ ਨੇ, ਥੋੜੀਆਂ ਭਰਿੰਡੀਆਂ ਲੱਗੀਆਂ ਪਈਆਂ ਨੇ। ਕੱਦੂ ਤੋੜ ਲਿਆ ਥੋੜੀ ਥੋੜੀ ਆ, ਹੁਣ ਥੋੜੀ ਥੋੜੀ ਲੱਗਣ ਲੱਗ ਗਈ ਸਬਜ਼ੀ। ਚੱਲ ਹੌਲੀ ਹੌਲੀ ਜ਼ਿਆਦੇ ਲੱਗਣ ਲੱਗ ਜੂ ਹੁਣ। ਆਹ ਵੇਲ ਵੀ ਬੰਨ ਦੋ ਥੱਲੇ ਆ ਕੇ। ਤੇ ਲਾਈਟ ਹੈ ਨਹੀਂ ਹੈਗੀ, ਮੈਂ ਮੱਝਾਂ ਨਮਾਉਣੀਆਂ ਸੀਗੀਆਂ। ਲਿਆ ਬੋਟੀ ਦੇ ਦੇ।
ਹੁਣ ਤਾਂ ਲਹਿਣ ਲੱਗ ਗਿਆ ਆਪਣਾ ਡੰਗ ਘਰੋਂ ਹੀ ਸਬਜ਼ੀ ਦਾ। ਹੌਲੀ ਹੌਲੀ ਜਾਰੇ ਲੱਗਣ ਲੱਗ ਜੂ, ਫਿਰ ਖੇਤ ਲੱਗਣ ਲੱਗ ਜੂ। ਜਿਹੜੀ ਘਰ ਵਾਲੀ ਸਬਜ਼ੀ ਹੁੰਦੀ ਹੈ ਜੇ ਸਪਰੇਅ ਸਪਰੂ ਨਹੀਂ ਹੁੰਦੀ ਹੁੰਦੀ, ਉਹ ਤਾਂ ਖੇਤ ਵੀ ਘੱਟ ਹੀ ਕਰਦੇ ਨੇਗੇ, ਯਾਨੀ ਕਿ ਖਾਣ ਪੀਣ ਵਾਲੀ ਚੀਜ਼ ਤੇ।
ਐ ਕਰ ਲੈ ਫੜੀ।
ਹਾਂ।
ਆ ਬੇਲ ਥੱਲੇ ਖੜਾ ਕਰਦੀ, ਭਾਰ ਨਹੀਂ ਆਊ।
ਕਿਵੇਂ ਦੱਸਣਾ ਹੀ, ਕਿੱਥੇ ਜੇ ਖੜਾ ਕਰਨਾ ਇਹ?
ਅਰੇ ਐ ਥੱਲੇ ਐ ਕਿਸੇ ਕੁੰਗਰ ਜਿਹੇ ਚ ਲਾ ਕੇ।
ਫੁੰਗਰ ਹੀ ਨਹੀਂ ਹੈਗਾ ਇਹਦਾ ਤਾਂ।
ਹੋਰ ਟਾਈਮ ਪਾਸ ਆ, ਦੇਖ ਲੈ।
ਕੀ?
ਟਾਈਮ ਪਾਸ ਬੁੜੀ ਦੀ ਇੱਕ
ਕਿਵੇਂ?
ਵੀ ਝਾੜੂ ਲੈ ਕੇ ਟਾਈਮ ਪਾਸ ਕਰਦੀ ਫਿਰਦੀ ਹੈ।
ਲੈ ਝਾੜੂ ਪੋਚੇ ਦਾ ਨਾਮ ਲਿਆ, ਮੈਂ ਟਾਈਮ ਪਾਸ ਬੁੜੀ ਕਿਹਾ।
ਹੂੰ।
ਝਾੜੂ ਪੋਚੇ ਦਾ ਨਾਮ ਨਹੀਂ ਲਿਆ, ਤੂੰ ਵਿੱਚ ਲੈ ਆਈ।
ਹੂੰ, ਤੂੰ ਵੀ ਟਾਈਮ ਪਾਸ ਹੀ ਕਰਦਾ ਫਿਰਦਾ।
ਯੈਸ, ਟਾਈਮ ਪਾਸ ਹੀ ਆ ਸਾਰਿਆਂ ਦਾ ਉਰੇ ਜੱਗ ਤੇ।
ਟਾਈਮ ਪਾਸ ਕਰਨ ਨਹੀਂ ਆਏ ਆਪਾਂ, ਜ਼ਿੰਦਗੀ ਜਿਉਣ ਆਇਆ,
ਸਾਰੇ ਟਾਈਮ ਪਾਸ ਹੀ ਕਰਨਾ।
ਜਿਉਣ ਆਇਆ, ਟਾਈਮ ਪਾਸ ਨਹੀਂ ਕੋਈ ਕਰਨ ਆਏ, ਵਧੀਆ ਜ਼ਿੰਦਗੀ ਜਿਉਣ ਆਇਆ।
ਸਾਰੇ ਟਾਈਮ ਪਾਸ ਕਰਨ ਆਏ ਨੇ ਇੱਥੇ, ਇੱਕੋ ਇੱਕ ਬੰਦਾ ਟਾਈਮ ਪਾਸ ਕਰਨ ਆਇਆ।
ਆਪਾਂ ਤਾਂ ਜ਼ਿੰਦਗੀ ਜਿਉਣ ਆਇਆ, ਕੋਈ ਟਾਈਮ ਪਾਸ ਨਹੀਂ ਕਰਦੇ।
मुझे मालूम है ना, सब टाइम पास करना है ने, मुझको सब पता है।
ਹਮ।
ਜ਼ੀਰੋਆਂ ਜ਼ੀਰੋਆਂ ਦਾ ਸਾਨੂੰ ਕੀ ਪਤਾ ਹੈ ਵੀ ਜ਼ੀਰੋਆਂ ਕੀ ਹੁੰਦੀਆਂ ਨੇ ਜੀ।
ਮੀਂਹ ਤਾਂ ਹੁਣ ਵੀ ਆਊਗਾ।
ਬੱਦਲਵਾਈ ਹੋਈ ਪਈ ਆ, ਠੰਡ ਹੋ ਗਈ ਸਵੇਰੇ ਸਵੇਰੇ। ਗੁਰਮਨ, ਤੈਨੂੰ ਕਿਵੇਂ ਲੱਗਿਆ ਉੱਠ ਕੇ ਮੌਸਮ ਠੰਡਾ ਠੰਡਾ? ਹੂੰ।
ਗੁਰਮਨ ਤਾਂ ਔਖਾ ਹੋਇਆ ਉੱਠਣਾ ਮੈਥੋਂ ਤਾਂ।
ਆਹ ਦੇਖੀ, ਬੂਟੇ ਤੇ ਪੈਰ ਧਰ ਲਿਆ।
ਮੈਂ ਤਾਂ ਹੁਣੀ ਉੱਠੀ ਆਂ ਹਲੇ।
ਉੱਠਣ ਸਾਰ ਫੋਨ ਫੜਾਤਾ ਹੈ ਤੈਨੂੰ।
ਰੱਸੀ ਆਈ ਵੀ ਬੰਨਣ ਨੂੰ।
ਰੱਸੀ ਪਾਲਣੀ ਪਊਗੀ।
ਨਹੀਂ ਬਸ ਫਿਰ ਬੇਲ ਦਾ ਪੱਕਾ ਕੰਮ ਹੋ ਗਿਆ ਚਾਹੀਦਾ, ਫਿਰ ਇਹ ਬਾਜਨ ਨਾਲ ਡਿੱਗਦੀ ਨਹੀਂ।
ਲਿਆਵਾਂ ਹੋਰ ਰੱਸੀ ਪਾਲ ਕੇ?
ਹਾਂ, ਰੱਸੀ ਵਾਲ ਲਿਆ।
ਮੇਰਾ ਕੰਮ ਤਾਂ ਉੱਥੇ ਹੀ ਰਹਿ ਜਾਂਦਾ ਫਿਰ।
ਦੇਖੀ ਹਟ ਫੜ ਗਈ।
ਆਏ ਕਰ ਹੁਣ, ਹੁਣ ਇਸ ਤਰ੍ਹਾਂ ਕਰ ਤੇ ਉਹ ਲੀਰ ਨਾਲ ਆਹ ਵੇਲ ਬੰਨ ਕੇ ਇਹਨੂੰ ਤਾਂ ਟੰਗ।
ਜਦੋਂ ਵੱਡੀ ਹੋ ਗਈ ਫਿਰ ਤਿਆਰ ਹੋ ਗਈ।
ਆ ਇਹ ਫਿਰ ਵੱਡੀ ਫੇਰ ਹੀ ਹੋਊ ਜੇ ਖਿੱਚ ਪਊਗੀ। ਲੈ ਫੜ।
ਹਾਂ, ਤੇਰੀ ਜਮਾ ਓਕੇ ਹੋ ਗਈ ਬੇਲ, ਉਹ ਤਾਂ ਕੰਮ ਮਰਜ਼ੀ ਕਰਾਈ ਗਈ।
ਗੱਲ ਕਰ, ਪ੍ਰਧਾਨ ਨਾਲ ਲੱਗਣੋਂ ਤਾਂ ਨਹੀਂ ਹਟਦੇ ਕੱਦੂ।
ਕੁਛ ਨਹੀਂ ਹੁੰਦਾ।
ਫੜੀ ਔਰ ਨਾਲ ਬੰਨ ਕੇ ਫਿਰ ਇਸ ਤੋਂ ਥੱਲੋਂ ਗੰਢ ਦੇ ਦੇਣੀ ਉਹ ਬੇਲ ਨਾਲ।
ਠੀਕ ਹੈ। ਇਹ ਨਹੀਂ ਬੰਦੀ ਹੁੰਦੀ ਉਹ ਤੋਂ ਬਾਅਦ।
ਇਹਦੇ ਨਾਲ ਸੰਪਰਕ ਕਰਾਂ ਮਾਲੀ ਨਾਲ।
ਹੂੰ ਹਾਂਜੀ, ਉਹ ਚ ਚ ਪੱਤੀ ਚ ਫਸਾ ਦਿਓ।
ਇਹ ਚ
ਹੂੰ
ਮੇਰਾ ਸਾਰਾ ਕੰਮ ਹੋ ਗਿਆ।
ਗੁਰਸੁਖਮਨ ਨੇ ਤਾਂ ਨਿਮੇੜਤਾ ਕੰਮ। ਪੋਚਾ ਧੋ ਕੇ ਧਰ ਦੇ, ਬਾਲਟੀ ਧੋ ਕੇ ਧਰ ਤੇ ਪੋਚੇ ਲਾਤੇ ਇਹਨੇ ਤਾਂ। ਲੈ ਫੜੀ ਕਰਾਂ, ਮੇਰੇ ਤਾਂ ਫਲੀਆਂ ਵੀ ਅੱਧ ਵਿਚਾਲੇ ਰੱਖਾਤੀਆਂ ਤੁਸੀਂ।
ਚੱਲ ਬੈ।
ਲੋ ਜੀ, ਆਪਾਂ ਕੱਪੜੇ ਧੋ ਦਿੱਤੇ ਨੇਗੇ, ਸੁੱਕਣੇ ਪਾਉਣੇ ਆ ਹੁਣ। ਸਾਰੇ ਕੰਮ ਹੋ ਗਏ, ਪੋਚਿਆਂ ਤੋਂ ਲਾ, ਗੋਹੇ ਕੂੜੇ ਤੋਂ ਲਾ, ਰੋਟੀ ਟੁੱਕ ਤੋਂ ਲਾ, ਬਸ ਕੱਪੜੇ ਧੋਣ ਵਾਲੇ ਰਹਿੰਦੇ। ਅੱਜ ਮੈਂ ਲੇਟ ਹੋ ਗਈ, ਅੱਗੇ ਤਾਂ ਮੈਂ ਸੱਤ ਵਜੇ ਨਾਲ ਕੱਪੜੇ ਧੋ ਲੈਂਦੀ। ਅੱਜ ਸਵੇਰੇ ਲਾਈਟ ਨਹੀਂ ਸੀਗੀ, ਮੀਂਹ ਕਾਰਨ ਲਾਈਟ ਵਗ ਗਈ ਹਨਾ, ਤੇ ਫਿਰ ਮੈਨੂੰ ਆਏ ਹੋ ਗਿਆ ਵੀ ਮੈਂ ਕਿਹਾ ਸਾਰੇ ਕੰਮ ਕਰਕੇ ਜਿਵੇਂ ਸਾਰੇ ਨਹਾ ਲੈਣਗੇ ਇਕੱਠੀ ਤੋਂ। ਅੱਗੇ ਸੁਖਮਨ ਹੁਣ ਸਕੂਲ ਵਗ ਜਾਂਦੇ ਸੀ, ਮੈਂ ਹੁਣ ਸਭ ਨੂੰ ਨਹਾ ਹੀ ਲੈਣ ਦੇ, ਹੁਣ ਕੱਪੜੇ ਲੇਟ ਹੀ ਹੋਇਆ ਕਰਨਗੇ, ਕਿਉਂ ਇਹ ਵੀ ਨਾਲ ਕੰਮ ਕਰਾਇਆ ਕਰਨਗੇ ਛੁੱਟੀਆਂ 'ਚ।
ਛੁੱਟੀਆਂ ਹਲੇ ਹੋਈਆਂ ਨਹੀਂ।
ਹੈ
ਹੋਈਆਂ ਨਹੀਂ ਹਲੇ।
ਹੋ ਜਾਣਗੇ ਚਾਰ ਤਰੀਕ ਨੂੰ, ਪੰਜ ਨੂੰ।
ਪੰਜ ਨੂੰ।
ਇਹਨਾਂ ਨੂੰ ਪੰਜ ਤਰੀਕ ਦੀ ਪਹਿਲੀ ਛੁੱਟੀ ਹੈ ਸੁਖਮਨ ਹੋਰਾਂ ਨੂੰ। ਤੇ
ਪੰਜ ਨੂੰ ਲੱਗੂ, ਛੇ ਦੀ ਪਹਿਲੀ ਆ।
ਛੇ ਦੀ ਛੇ ਦੀ ਪਹਿਲੀ ਛੁੱਟੀ ਹੈਗੀ, ਤੇ ਇਸ ਕਰਕੇ ਹਮ ਆਹ ਇਹਨਾਂ ਫਿਰ ਲੱਗੂਗਾ ਦਸ ਜੁਲਾਈ ਨੂੰ ਹਨਾ, ਸੱਤ ਨੂੰ, ਸੱਤ ਜੁਲਾਈ ਨੂੰ ਮਹੀਨੇ ਹੈ।
ਸੱਤ। ਬਾਲੇ ਕੰਜੂਸ ਨੇ, ਛੁੱਟੀਆਂ ਨਹੀਂ ਕਰਦੇ। ਬਾਲੇ ਕੰਜੂਸ ਨੇ, ਛੁੱਟੀਆਂ ਨਹੀਂ ਕਰਦੇ।
ਮਹੀਨੇ ਦੀਆਂ ਹੁਣ ਪੁੱਤ ਥੋੜੀਆਂ ਨੇ, ਫੀਸਾਂ ਇਹਨਾਂ ਨੇ ਭਰੀਆਂ ਨੇ, ਪੜ੍ਹਾਈ ਜ਼ਰੂਰੀ ਹੈ। ਮਹੀਨੇ ਦਾ ਮਸਾਂ ਲੰਘੂ ਮਹੀਨਾ ਹੀ, ਘਰੇ ਤਾਂ ਉਹੀ ਲੱਗਦਾ ਤੇ ਤੁਹਾਨੂੰ ਇਹੋ ਜਿਹੇ ਛੇਤੀ ਸਕੂਲ ਲੱਗਣ ਤੇ ਘਰੇ ਤਾਂ ਆ। ਹੁਣ ਜੂਨ ਦਾ ਮਹੀਨਾ ਲੇਬਰ ਚੱਲੂ, ਜੂਨ ਜੁਲਾਈ ਦਾ ਮਹੀਨਾ ਤਾਂ ਲੇਬਰ ਹੀ ਚੱਲੂਗੀ। ਇੱਧਰ ਬੰਨ ਦੋ ਰੋਟੀਆਂ, ਇੱਧਰ ਬੰਨ ਦੋ। ਗੁਰਦੁਆਰੇ ਗਈ ਆ ਬੀਬੀ, ਅਖੰਡ ਪਾਠ ਪ੍ਰਕਾਸ਼ ਹੁੰਦਾ ਗਾ ਅੱਜ, ਪਰਸੋਂ ਨੂੰ ਭੋਗ ਆ। ਆ ਇਹਦੀ ਤੇਰੀ ਨਾਲ ਤੇਰੀ ਅਲੋਰਾ ਹੈ ਨਾ,
ਹੂੰ।
ਇੱਥੇ ਹੀ ਪਾਵਾਂ ਫਿਰ, ਅੱਡੋ ਅੱਡ ਜੇ ਹੋ ਜਾਂਦੀਆਂ ਨੇ। ਨਾਲ ਦੀ ਸ਼ਰਟ ਇਹਦੀ ਆ ਤਾਂ ਜਮੀ ਕੱਸ ਕੇ ਪਾ- ਪਤਲੇ ਹੋ ਗਏ ਗੁਰਮਨ ਦੇ ਕੱਪੜੇ। ਪ੍ਰਿੰਟ ਜਿਹਾ ਵੀ ਖੋਇਆ ਗਿਆ ਇੰਨੀ ਘੱਸ ਦੀ, ਤਾਂ ਹੀ ਇਹ ਪਾਰਾ ਆਮਦਨੀ ਬਿਮਾਰੀ ਪਾਈ ਫਿਰਦੀ ਹੈ। ਸੁੱਕੋ ਨਹੀਂ ਰਹਿੰਦੀ, ਉਹਦੀ ਪਾ ਲੈਂਦੀ ਨਹਾ ਕੇ।
ਕੱਪੜੇ ਨੀ ਲੋਟ ਆਉਂਦੇ ਗਰਮੀ 'ਚ ਤਾਂ, ਸਿਆਲਾਂ 'ਚ ਤਾਂ ਕੇਰਾਂ ਨਹਾ ਕੇ ਕੱਪੜੇ ਬਦਲ ਲੈਣੇ, ਮੁੜ ਕੇ ਕੋਈ ਉਹ ਨਹੀਂ ਹੈਗਾ। ਗਰਮੀਆਂ 'ਚ ਤਾਂ ਬਿੰਦੇ ਬਿੰਦੇ ਨਹਾ ਲਓ, ਬਿੰਦੇ ਬਿੰਦੇ ਮੁੜਕਾ ਆ ਗਿਆ, ਨਹਾ ਲਓ, ਕੱਪੜੇ ਲਾ ਲਓ। ਹੁਣ ਸਾਡੇ ਘਰੇ ਥੋੜਾ ਜਿਹਾ ਵੱਧ ਹੀ ਹੈ ਨਹਾਉਣ ਧੋਣ ਦਾ, ਪਤਾ ਨਹੀਂ ਕਿਵੇਂ ਚਾਰ ਚਾਰ ਵਾਰ ਆ। ਦੋ ਸੂਟ ਬੀਬੀ ਦੇ ਨੇ, ਦੋ ਸੂਟ ਮੇਰੇ ਨੇ। ਫਿਰ ਤੇਰੇ ਡੈਡੀ ਇੱਕ ਤਾਂ ਲਾ ਗਿਆ, ਇੱਕ ਮੇਰਾ ਰਾਤ ਧੋਤਾ, ਇੱਕ ਜਿਹੜੇ ਹੁਣ ਸੋ ਗੁਰਮਨ ਦੀ ਅੱਜ ਫੀਸ ਭਰਨ ਗਏ ਨੇ, ਰਿਜ਼ਲਟ ਲੇਟ ਆਇਆ ਕਰਕੇ ਹੁਣ ਭਰੀ ਆ, ਭਰਨੀ ਅੱਜ ਫੀਸ। ਇੱਕ ਆ ਕੇ ਲਾ ਦੂ, ਜਿਹੜਾ ਆ ਕੇ ਪਾਊ ਹੱਥ ਨੇ ਨਹਾ ਕੇ ਲਾ ਦੂ। ਬਾਹਲੇ ਕੱਪੜੇ ਹੁੰਦੇ ਨੇ ਧੋਣ ਵਾਲੇ, ਜਦੋਂ ਹੱਥ ਨੇ ਵਰਦੀ ਧੋਣੀ ਆ ਐਡੀ ਤਾਰ ਉਰੋਂ ਭਰ ਜਾਂਦੀ ਆ। ਮਹੀਨਾ ਵਰਦੀਆਂ ਤੋਂ ਵੀ ਖੜਾ ਛੁੱਟੂਗਾ। ਚਲੋ ਜੀ, ਆਪਾਂ ਹੁਣ ਕੱਪੜੇ ਪਾ ਦਿੱਤੇ ਨੇ, ਹੁਣ ਆਪਾਂ ਲੈਨੇ ਆ ਦਮ, ਦਸ ਵੱਜ ਗਏ। ਲੋ ਜੀ, ਆਪਾਂ ਨੇ ਕੈਂਪਰ ਭਰ ਦਿੱਤਾ, ਤੌੜੀ ਆਪਾਂ ਲਾਇਆ ਏ ਫੈਟਰ ਥੱਲੇ ਕਿਉਂਕਿ ਭਰ ਜੂ। ਆ ਗੁਰਮਨ ਦੀ ਚਾਹ, ਸੁਖਮਨ ਦੀ ਚਾਹ ਵੀ ਆ ਕੇ ਤੇ ਭਰੇ ਹੋਏ ਆ। ਪਰ ਰਾਤ ਦੀ ਪਾ ਰਹੇ ਨੇ ਕੱਖ ਕੰਡਾ ਚਾਰ ਪਾ ਰਹੇ ਨੇ। ਅੱਜ ਠੰਡ ਸੀਗੀ, ਅਸੀਂ ਪੱਖੇ ਨਹੀਂ ਲਾਏ, ਹੁਣ ਅੰਦਰ ਵੀ ਪੱਖੇ ਲਾਵਾਂਗੇ, ਬਾਹਰੇ ਨਹੀਂ ਲਾਉਂਦੇ। ਅੰਦਰਲੇ ਪੱਖੇ ਲਾ ਕੇ ਬਸ ਅੰਦਰ ਹੀ ਬੰਨ ਦੇਵਾਂਗੇ ਇਹਨਾਂ ਨੂੰ। ਇਹ ਗੋਲ ਗੋਲ ਟਾਲ ਦੇਣੇ, ਥੋੜੇ ਕੱਖ ਪੈ ਜਾਣਗੇ। ਨਾਲ ਨਾਲ ਖਾਣਾ ਗੋਭੀ ਲਾ ਕੇ ਆਹ ਕੱਚ ਬਚ ਜਾਣਾ, ਕੱਟੀਆਂ ਜਿਹੀਆਂ ਪਾਲਣੀਆਂ ਬਾਲੀਆਂ ਔਖੀਆਂ ਨੇ। ਗੋਹਾ ਕਰਕੇ ਉੱਤੇ ਕਿਤੇ ਮੁੰਡਾ ਕੱਢੀ ਜਾਣਗੀਆਂ ਇਹਨਾਂ ਦਾ। ਹੋ ਜਾ ਹੋ ਜਾ।
ਤੇ ਮਾਂਜਾ ਮਾਰਨੀ ਪੁੱਛਣ ਨੂੰ। ਹਜ ਇੰਨਾ ਮੂਹਰੇ ਨਾ ਪਾਈ ਕੱਟੇ, ਮੂਹਰੇ ਪਿਆ ਨੇ ਵਾਧੂ। ਹਜ ਹੁਣ ਤੂੰ ਕਰਤਾ, ਪਰਾਂ ਹੋ ਜਾ। ਹਜ ਸੰਬਰ ਨਾ ਚੁੱਕਾਉਂਗੇ। ਜਾ ਸੰਗੜ ਆਉਂਦੀਆਂ ਨੇ। ਪਤਾ ਨਹੀਂ ਕੀ ਹੋਇਆ, ਸਾਡੀ ਮੈਂ ਨਜ਼ਰ ਲੱਗੀ ਆ, ਪਤਾ ਨਹੀਂ ਕੀ ਲੱਗੀ ਆ, ਦਾਣਾ ਜਮੀ ਖਾਣੋਂ ਹਟ ਗਈ, ਦੁੱਧੋਂ ਵੀ ਗਈ, ਦਾਣੇ ਨੂੰ ਵੀ ਗਈ। ਪਤਾ ਨਹੀਂ ਕੀ ਹੋਇਆ। ਹੁਣ ਫਿਰ ਥੋੜਾ ਪਾ ਕੇ ਫਿਰ ਬੰਨ੍ਹਦੇ ਆ। ਕੀ ਫਿਰ ਕੋਈ ਪੱਤੀ ਤੋਂ ਬਿੰਦ ਪਰਾਂ ਨੂੰ ਹੋ ਜਾਂਦਾ ਹੈ। ਤਾਂ ਅੱਜ ਤਾਂ ਸ਼ਾਂਤੀ ਹੈਗੀ ਆ, ਠੰਡ ਅੱਜ ਤਾਂ। ਬਾਹਰ ਜਮਾ ਕੇ ਆਉਂਗੇ ਹੁਣ, ਮੀਂਹ ਤਾਂ ਪਏਗਾ ਤੜਕੇ
ਹਾਂ, ਕਣੀਆਂ ਨਾਲ ਕੀ ਹੁੰਦਾ?
ਹੈ।
ਕਣੀਆਂ ਪਈਆਂ ਨੇ, ਹੋਰ ਕੀ ਥੋੜੀ।
ਹੁਣ ਤਾਰੇ ਵਧੀਆ ਚੱਲ ਪਏ। ਅੱਜ ਆਪਾਂ ਸਬਜ਼ੀ ਬਣਾਵਾਂਗੇ ਜੀ ਮਟਰ ਪਨੀਰ। ਸਾਡੇ ਹੁਣ ਦੁੱਧ ਦਾ ਥੋੜਾ ਹੀ ਹੈ, ਖੱਟਾ ਹੋ ਗਿਆ ਇੱਕ ਗੜਬੀ ਦੁੱਧ ਦੀ। ਤੇ ਉਹ ਜਦੋਂ ਮੈਂ ਮੈਂ ਕਿਹਾ ਤੱਤਾ ਕਰਕੇ ਮੈਂ ਦਹੀਂ ਜਮਾ ਲੂੰਗੀ, ਚਾਹੇ ਚਾਹ ਚ ਪਾ ਲੂੰਗੀ। ਉਹ ਜਦੋਂ ਪਾ ਦੇਖਿਆ ਪਾਟ ਗਿਆ, ਇੰਨਾ ਕੁ ਪਨੀਰ ਨਿਕਲਿਆ ਉਹ ਚੋਂ। ਮਟਰ ਲੈ ਲਏ, ਫਿਰ ਉਹ ਮਟਰਾਂ ਚ ਪਾ ਲਏ।
ਚਲੋ ਵੀ ਹੁਣ ਪਾਣੀ ਤੇ ਤੇ ਜਾਓ, ਪਾਣੀ ਤੇ ਜਾਓ। ਦੇਖੋ ਨਾ ਵਿੱਚ ਪੰਗੇ ਦੇਖੋ, ਲੜਾਈਆਂ ਕਿਵੇਂ ਕਰਦੀ ਹੈ। ਦੇਖ ਤੇ ਕੋਈ ਕਹਿ ਦੂ ਇਹ ਲੜਾਈ ਕਰਨ ਨੂੰ ਤਿਆਰ ਹੈ। ਇਹ ਤੇਰੀ ਭੈਣ ਹੈ, ਇਹਨਾਂ ਨਾਲ ਲੜਦੀ ਆਏ। ਇਹ ਕੱਖਾਂ ਤੇ ਨੀ ਲੱਗਦੀ ਤੂੰ। ਚੱਲ ਚੱਕ ਲੈ। ਨਾਮਦਾਰੀ ਦੇਤੀ ਵੱਡੀ ਭੈਣ ਨੇ ਛੋਟੀ ਭੈਣ ਨੇ। ਹਟ। ਲੋ ਜੀ, ਆਪਾਂ ਕੱਢ ਦਿਆਂਗੇ ਹੁਣ ਮਟਰ। ਮੱਝਾਂ ਬੰਨਿਆ ਇਹ ਕੱਖ ਪਾ ਕੇ ਤੇ ਚਾਰ ਵੱਜ ਗਏ ਨੇ ਤੇ ਹੁਣ ਆਪਾਂ ਮਟਰ ਕੱਢਣ ਲੱਗ ਗਏ। ਬਸ ਹੁਣ ਸਬਜ਼ੀ ਬਣਾ ਲਾਂਗੇ। ਤੇ ਇਹਨਾਂ ਨੇ ਮੈਂ ਮੱਝ ਉਤਰੀ ਪਾਣੀ ਚ ਹਾ ਕੇ ਪਾ ਕੇ ਆਈ ਨੇ, ਬੰਨਾ ਕੇ ਆਈ ਆਂ। ਪਤਾ ਨਹੀਂ ਕੀ ਨਜ਼ਰ ਜਿਹੀ ਲੱਗੀ ਪਈ ਆ ਉਹਨੂੰ, ਮਿਲਦੀ ਨਹੀਂ ਹੈਗੀ। ਕਹਿੰਦੇ ਹੁੰਦੇ ਨੇ ਨਜ਼ਰ ਵੀ ਕਹਿੰਦੇ ਪੱਥਰਾਂ ਨੂੰ ਪਾੜ ਦਿੰਦੀ ਹੈ, ਹਨਾ। ਕਿਉਂ ਪੁੱਤ ਖਾਈ ਇਹਨਾਂ ਕੱਚੇ ਮਟਰ ਕੱਚੇ ਮਟਰ? ਹਾਂ, ਸਵੇਰੇ ਫਲੀਆਂ ਤੋੜ ਲੀਆਂ, ਕੱਦੂ ਤੋੜ ਲਿਆ ਤੇ ਫਲੀਆਂ ਮੈਂ ਕੱਟ ਕੇ ਧਰ ਦਿੱਤੀਆਂ ਤੜਕੇ। ਮੈਂ ਕਿਹਾ ਗਵਾਰੇ ਫਲੀਆਂ ਵਿੱਚ ਥੋੜੀਆਂ ਜਿਹੀਆਂ ਗਵਾਰੇ ਫਲੀਆਂ, ਥੋੜੀਆਂ ਜਿਹੀਆਂ ਚੌਲੇ ਫਲੀਆਂ। ਮੈਂ ਕਿਹਾ ਸੁੱਕੀ ਸਵੇਰੇ ਕਰ ਲਾਂਗੇ। ਮੈਂ ਸੁੱਖ ਮੈਂ ਵੀ ਸਕੂਲ ਜਾਣਗੀਆਂ ਹਨਾ, ਤੇ ਸ਼ਨੀਵਾਰ ਆ ਸਵੇਰੇ, ਪਰਸੋਂ ਤਾਂ ਐਤਵਾਰ ਆ। ਜਦੋਂ ਜਵਾਕਾਂ ਨੇ ਜਾਣਾ ਹੁੰਦਾ ਉਹ ਤਾਂ ਐਂ ਹੁੰਦਾ ਵੀ ਟੀਫਨਾਂ 'ਚ ਸੁੱਕੀ ਜਿਹੀ ਸਬਜ਼ੀ ਹੋਵੇ ਹਨਾ। ਤੇ ਬਸ ਪੰਜ ਤਰੀਕ ਤੱਕ ਜਾਣਗੀਆਂ ਇਹ ਸਕੂਲ, ਫਿਰ ਤਾਂ ਛੁੱਟੀ ਹੀ ਨੇ। ਫਿਰ ਤਾਂ ਚਲੋ ਕੋਈ ਗੱਲ ਨਹੀਂ। ਗਰਮੀ 'ਚ ਸਬਜ਼ੀਆਂ ਦਾ ਬਾਹਲਾ ਔਖਾ ਹੋ ਜਾਣਾ ਕਿ ਸਬਜ਼ੀਆਂ ਹੁੰਦੀਆਂ ਵਾਧੂ ਨੇ, ਨਾ ਤਾਂ ਜਵਾਕ ਤੋਰੀਆਂ ਖਾਂਦੇ ਨੇ, ਨਾ ਚੌਲੇ ਫਲੀ ਖਾਂਦੇ ਨੇ, ਨਾ ਕੱਦੂ ਖਾਂਦੇ ਨੇ। ਹਰ ਕੇ ਅੱਜ ਮਟਰ ਲੈ ਲਏ ਵੀ ਜੇ ਬਦਲਵੀਂ ਸਬਜ਼ੀ ਹੋ ਜੇ ਹਨਾ। ਕੋਈ ਹੋਰ ਅੱਜ ਕੱਲ੍ਹ ਬਸ ਆਹੀ ਸਬਜ਼ੀਆਂ ਨੇਗੀਆਂ, ਕੱਦੂ, ਤੋਰੀਆਂ, ਪੇਠਾ ਸਾਡੇ ਘੱਟ ਖਾਂਦੇ ਨੇ ਪੇਠਾ।
ਤੋਰੀਆਂ ਤਾਂ ਬਣਾਈਆਂ ਨੀ।
ਉਹਦੇ ਬਣਾਈਆਂ ਸੀ ਜਿੱਦੇ ਆਪਣੇ ਰੇਹ ਪਾਇਆ ਸੀ।
ਮੈਂ ਤਾਂ ਖਾਧੀਆਂ ਨੀ।
ਖਾਧੀ ਨੀ? ਕਿਉਂ ਖਾਧੀ ਕਾਹਤੋਂ ਨੀ?
ਮੈਂ ਤਾਂ ਰੋਟੀ ਨਹੀਂ ਖਾਧੀ।
ਕੀ ਖਾ ਲਿਆ ਉਹਦੇ ਜਿੱਦੇ ਰੇਹ ਪਾ ਕੇ ਉਹਦੇ ਬਣਾਈਆਂ ਤੇ ਕਹਿੰਦੇ ਇਹ ਤਾਂ ਕੱਦੂ ਵਰਗੀਆਂ ਹੁੰਦੀਆਂ ਨੇ ਸਾਰੇ ਕਹਿੰਦੇ, ਤਾਂ ਮੁੜ ਕੇ ਲੈਤੀ ਨੀ। ਹੁਣ ਤਾਂ ਸਾਡੇ ਸਬਜ਼ੀ ਲੱਗਣ ਲੱਗ ਜੂ ਖੇਤ ਵੀ, ਘਰੇ ਵੀ ਡੰਗ ਜਿਹਾ ਲੈਣ ਲੱਗ ਗਿਆ। ਕੱਦੂ ਤਾਂ ਥਿਆਉ ਥਿਆ ਜਾਂਦੇ ਨੇ, ਕਈ ਤੋੜ ਲਏ ਕੱਦੂ ਤਾਂ।
ਉਹ ਆਏ ਆ ਵੀ ਫਿਰ ਚਲ ਘਿਓ ਘੂ ਵੱਧ ਹੁੰਦਾ ਗਾ, ਸਾਡੇ ਸੁੱਖ ਨਾਲ ਹੈਗਾ ਗਾ। ਫਿਰ ਸ਼ੱਕਰ ਪਾ ਕੇ ਖਾ ਲੈਂਦੇ ਨੇ, ਚਾਹੇ ਸ਼ੱਕਰ ਦੀ ਚੂਰੀ ਚਾਰੀ ਕੁੱਟ ਲੈਂਦੇ ਨੇ ਕਿ ਹਨਾ। ਜੇ ਦੁੱਧ ਘਿਓ ਜਿਹਾ ਹੋਵੇ ਜਾਂ ਤੜਕੇ ਵੇਲੇ ਦਹੀਂ 'ਚ ਹਰੀ ਮਿਰਚ ਪਿਆਜ਼ ਪੂਜ ਪਾ ਲੈਂਦੇ ਨੇਗੇ। ਕੱਦੂ ਦਾ ਰਾਇਤਾ ਬਣ ਜਾਂਦਾ, ਉਹ ਵਧੀਆ ਖਾਧਾ ਜਾਂਦਾ ਗਾ। ਸਬਜ਼ੀ ਚਾਹੇ ਕੋਈ ਹੋਵੇ ਘਰੇ ਹਨਾ, ਕੱਦੂ ਹੋਵੇ ਤਾਂ ਰਾਇਤਾ ਰੂਤਾ ਪੈ ਜਾਂਦਾ, ਖੀਰੇ ਦਾ ਵੀ ਪੈ ਜਾਂਦਾ ਰਾਇਤਾ, ਕੱਦੂ ਦਾ ਵੀ ਪੈ ਜਾਂਦਾ। ਚਲੋ ਜੀ, ਆਪਾਂ ਮਸਾਲਾ ਮਸੂਲਾ ਵੀ ਰਗੜਨਾ ਹਜੇ ਹਨਾ, ਤੇ ਲਸਣ ਵੀ ਫਿਰ ਛਿੱਲਣਾ ਹੈਗਾ। ਮੈਂ ਅਦਰਕ ਨਹੀਂ ਲੈਤਾ, ਮੈਂ ਕਿਹਾ ਗਰਮੀ ਬਾਹਲੀ, ਮੇਰੇ ਤਾਂ ਪਹਿਲੇ ਮੂੰਹ ਪੱਕਿਆ ਪਿਆ ਹੈਗਾ।
ਮੇਰਾ ਵੀ।
ਹੈਂ, ਤੇਰਾ ਵੀ ਪੱਕਿਆ ਪਿਆ? ਤੇ ਦੇਗ ਬਣਵਾ ਲਈ ਹੱਥਾਂ ਖਾ ਲੇਂਗੇ ਦੇਗ, ਗਰਮੀ ਆ ਨਾ ਦੇਗ ਝੱਲੀ ਨਹੀਂ ਜਾਂਦੀ ਪਿੰਡ ਤਾਕਤ ਵਾਲਾ ਘਿਓ। ਚਲੋ ਜੀ, ਆਪਾਂ ਫਿਰ ਮਿਲਦੇ ਆਂਗੇ। ਲੋ ਜੀ, ਸਬਜ਼ੀ ਆਪਣੀ ਬਣ ਗਈ ਹੈਗੀ ਤੇ ਹੁਣ ਮੈਂ ਪਨੀਰ ਪਾਇਆ ਸੀ, ਮੈਂ ਥੋੜਾ ਜਿਹਾ ਸੇਕ ਲੱਗ ਜਾਣ ਦੋ ਤੇ ਧਾਰ ਕੱਢ ਕੇ ਲਿਆਉਣੇ ਆ ਮੱਝ ਦੀ। ਦੇਖੇ ਬਰੀਕ ਬਰੀਕ ਕੱਟਿਆ ਸੀ, ਘਰ ਦਾ ਪਨੀਰ ਇੰਨਾ ਵਧੀਆ ਹੁੰਦਾ, ਫੁੱਲ ਗਿਆ। ਦੇਖੋ ਇਸ ਤਰ੍ਹਾਂ ਕੈਮਰਾ ਚੇਂਜ ਕਰਕੇ ਦਿਖਾਉਣੀ ਆਂਗੀ। ਤੇ ਵਧੀਆ ਫਲਾ ਹੋ ਗਿਆ, ਮੈਂ ਬਰੀਕ ਬਰੀਕ ਫਾੜੀਆਂ ਕੱਟੀਆਂ ਸੀਗੀਆਂ। ਤੜਕੇ ਬਣਾਵਾਂਗੇ ਆਪਾਂ ਗਵਾਰੀ ਫੁੱਲ। ਠੀਕ ਹੈ ਜੀ, ਆਪਾਂ ਉੱਤੇ ਪਿਆ ਰਹਿਣ ਦੋਗੇ ਤੇ ਠੰਡੀ ਦੇ ਵਿੱਚ ਲਾ ਹੀ ਜਾਂਦੇ ਆ ਫਿਰ ਹਨਾ, ਕਾਡੀ ਜਿਹੀ ਹੋ ਜਾਂਦਾ ਪਨੀਰ, ਸਾਰਾ ਪਾਣੀ ਸੋਕ ਜਾਂਦਾ। ਤਾਂ ਪੱਖਾ ਕਰ ਦਣੇ ਬੰਦ, ਆਪਣਾ ਚੱਲੀ ਜਾਂਦਾ। ਆਪਾਂ ਕੱਢ ਕੇ ਲਿਆਉਣੇ ਜੀ ਧਾਰ, ਤੇ ਧਾਰ ਕੱਢ ਕੇ ਲਿਆਉਣੇ ਆ। ਆਪਾਂ ਚੱਕ ਦਿਆਂਗੇ ਬਾਲਟੀ ਧਾਰ ਕੱਢਣ ਨੂੰ। ਉੱਪਰ ਬਾਬਾ ਜੀ ਲੱਗ ਗਏ ਨੇ ਪਾਠ ਕਰਨ ਗੁਰਦੁਆਰਾ ਸਾਹਿਬ ਤੇ ਪ੍ਰਗਾਸ ਹੋਇਆ ਅਖੰਡ ਪਾਠ, ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ। ਬੀਬੀ ਸੇਵਾ ਕਰਨ ਚਲੀ ਗਈ ਤੇ ਸਬਜ਼ੀ ਆਪਣੀ ਬਣ ਗਈ। ਧਾਰ ਕੱਢ ਕੇ ਜਿਹੜੇ ਦੋ ਬੱਠਲ ਗੋਹੇ ਸੱਟ ਸਿੱਟ ਕੇ ਤੇ ਹੁਣ ਸਾਢੇ ਪੰਜ ਹੋ ਗਏ। ਗੋਹਾ ਧਾਰ ਕੱਢ ਕੇ ਗੋਹਾ ਸੱਟ ਕੇ ਮੱਝਾਂ ਬਾਹਰਲੇ ਸਾਈਡ 'ਚ ਬੰਨ੍ਹ ਕੇ ਫਿਰ ਰੋਟੀ ਬਣਾਉਂਗੀ। ਠੀਕ ਆ ਜੀ, ਚਲੋ ਜੀ ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ, ਜੇ ਸਾਡੀ ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਦਿਨ ਬਹੁਤ ਸੋਹਣਾ ਚੜਿਆ ਸੀਗਾ, ਅੱਜ ਇੰਨਾ ਗਰਮੀ ਦਾ ਪਤਾ ਨਹੀਂ ਲੱਗਿਆ ਹੈਗਾ, ਕਿਉਂਕਿ ਤੜਕੇ ਨੂੰ ਜਿਹੜਾ ਸੜਾਕਾ ਜਿਹਾ ਪੈ ਗਿਆ ਉਹਦੇ ਨਾਲ ਹੀ ਬਹੁਤ ਫਰਕ ਪੈ ਗਿਆ। ਹੁਣ ਪਿਛਲੇ ਪਹਿਰ ਤਾਂ ਹੈਗੀ ਸੀ ਗਰਮੀ, ਦੁਪਹਿਰਾ ਸੌਖਾ ਲੰਘ ਗਿਆ। ਠੀਕ ਆ ਜੀ, ਚਲੋ ਜੀ, ਮਿਲਾਂਗੇ ਕੱਲ ਨੂੰ ਖੁਸ਼ੀ ਖੁਸ਼ੀ ਚਾਈ ਚਾਈ ਨਵੇਂ ਬਲੌਗ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।